ਜਵਾਨ ਨੂੰ ਛੋਟੀ ਉਮਰ ਨੂੰ ਸਿੱਖਾਉਣਾ ਮੇਰੀ ਜ਼ਮਤ ਚਾਹੀਦੀ ਲੋਕ ਕਹਿੰਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ ਆ ਠਾਠਾ ਮਾਰਦਾ ਹੋਇਆ ਕੱਢ ਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਨਹੀਂ ਤੁਹਾਨੂੰ 7 ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਬਾਕੀ ਜਿੰਨੇ ਇਹ ਬਰਸਾਤੀ ਮੈਂਡਕ ਨਿਕਲ ਕੇ ਆਏ ਨੇ ਫਸਲੀ ਬਟੇਰੇ ਆਏ ਨੇ ਇਹ 15 ਸਾਲ ਪਹਿਲੇ ਵੀ ਜਿਹੜੇ ਜਿਹੜੇ ਆਉਂਦੇ ਸੀ ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ ਇਹ ਨੌਜਵਾਨ ਵੀ ਸਮਝ ਲੈਣੇ ਤੇ ਬਟਿੰਡਾ ਵੀ ਬੰਦਾ ਹਰੇਕ ਇਨਸਾਨ ਵੀ ਸਮਝ ਗਿਆ ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ ਮੈਨੂੰ ਲੱਗਦਾ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ ਜੀ ਭਾਜੀ ਇਹ ਪਹਿਲੀ ਚੋਣ ਹੈ ਵੱਡੇ ਬਦਲ ਸਭ ਨਹੀਂ ਆ ਕਿਸ ਤਰ੍ਹਾਂ ਲੱਗਦਾ ਹੈ ਕਮੀ ਕਿੰਨੀ ਮਹਿਸੂਸ ਹੁੰਦੀ ਹੈ ਜੀ ਉਹਨਾਂ ਦੀ ਸੀਨੀਅਰ ਬਦਲ ਉਹਨਾਂ ਦੀ ਕਮੀ ਤਾਂ ਇਹੋ ਜੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ ਬਾ 70 ਸਾਲ ਦੀ ਲੰਬੀ ਸੇਵਾ ਪੰਜਾਬ ਦਾ ਕਿਹੜਾ ਕੋਨਾ ਕਿਹੜਾ ਪਿੰਡ ਜਿੱਥੇ ਹਰੇਕ ਨੂੰ ਕਿਸੇ ਨੂੰ ਪਰਸਨਲੀ ਨਹੀਂ ਉਹ ਜਾਂਦੇ ਸੀ ਤੇ 70 ਸਾਲ ਦੀ ਲੰਬੀ ਸੇਵਾ ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ 15 ਸਾਲਾਂ ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗ ਪਈ ਆ ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਆ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ ਕਹਿੰਦੇ ਮੈਨੂੰ ਸਮਾਂ ਨਹੀਂ ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ ਤੇ ਅੱਜ ਦੇ ਮੁੱਖ ਮੰਤਰੀ ਆਪਾਂ ਦੇਖਦੇ ਜਿਨ੍ਹਾਂ ਨੂੰ ਪੰਜਾਬ ਵਾਸਤੇ ਹੀ ਸਮਾਂ ਨਹੀਂ ਏ ਕੋ ਬਦਲ ਸਾਹਿਬ ਨੂੰ ਇੰਨੇ ਕੰਮ ਦਿੱਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ ਤੇ ਬਹੁਤ ਮੈਂ ਸਮਝਦੀ ਆ ਕਿ ਇਹਨਾਂ 7 ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ ਜੇ ਬਦਲ ਸਾਹਿਬ ਦੀ ਇਹਨਾਂ 7 ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ 10 ਸਾਲ ਦੀ ਤਰੱਕੀ ਆਪਾਂ ਕੀਤੀ ਸੀ ਉਹ ਅੱਜ ਕਿੱਥੇ ਤਾਈ ਪਹੁੰਚੀ ਹੁੰਦੀ ਕਮੀ ਕਿੰਨੀ ਕਮੀ ਕਿੰਨੀ ਨਹੀਂ ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜਈ ਤੁਸੀਂ ਦੇਖੋ ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ ਮੇਰਾ ਇੱਕ ਪੂਰਾ ਲੰਮੀ ਹਲਕਾ ਮੈਨੂੰ ਪਤਾ ਜਾਣ ਦੀ ਲੋੜ ਹੀ ਨਹੀਂ ਪਈ ਬਾਦਲ ਸਾਹਿਬ ਸਾਰਾ ਦੇਖਦੇ ਸੀਗੇ ਜਿੱਥੇ ਪ੍ਰਚਾਰ ਦੀ ਲੋੜ ਹੋਏ ਹਮੇਸ਼ਾ ਬੇਟਾ ਤੁਸੀਂ ਫਿਕਰ ਨਾ ਕਰੋ ਲੋਕੀ ਤੁਹਾਨੂੰ ਪਿਆਰ ਕਰਦੇ ਨੇ ਇਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ ਭਾਵੇਂ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਆ ਜੀ ਉਹਨਾਂ ਨੂੰ ਮੈਂ ਕਹਿੰਦੀ ਆ ਤੇ ਦਿਲੋਂ ਅਕਾਲੀ ਹੋ ਤਾਂ ਆ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ ਗਲਤ ਪਾਰਟੀ 'ਚ ਤੁਸੀਂ ਕੀ ਕਰਿਓ ਅਕਾਲੀ ਦਲ ਵੀ ਤੁਹਾਡਾ ਸਤਕਾਰ ਕਰਦਾ ਹੈ ਅੱਜ ਪੰਜਾਬ ਵਿਚ ਅਸਲੀ ਬਦਲਾਵ ਅੱਜ ਲਾਂ ਦੀ ਲੋੜ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਆ ਨਕਲੀ ਬਦਲਾਵ ਤੁਸੀਂ 2.5 ਸਾਲਾਂ 'ਚ ਦੇਖ ਲਿਆ ਜਿਹੜਾ ਗੱਲਾਂ ਵਿੱਚ ਬਦਲਾਵ ਸੀ ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ 13 ਦੀ 13 ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲ ਦਾ 7 ਸਾਲਾਂ 'ਚ ਸਾਡੇ ਪੰਜਾਬ ਨੂੰ ਕੁਝ ਬਚਣਾ ਨਹੀਂ ਹੈਗਾ ਤੁਹਾਡੇ ਪੜੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ ਇੱਥੇ ਗੈਂਗਸਟਰਾਂ ਲੁੱਟਾ ਖੋਹਾਂ ਦਾ ਰਾਜ ਚੱਲ ਰਿਹਾ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋ ਕੱਲੇ ਗੱਲਾ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ ਕਿਸੇ ਦਾ ਢਿੱਡ ਨਹੀਂ ਪਰਦਾ ਸਾਰੀ ਸਹੂਲਤਾਂ ਬੰਦ ਕਰਤੀਆਂ ਹੁਣ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ ਕਿਉਂਕਿ ਮੇਨਟੇਨੈਂਸ ਹੀ ਸੱਤ ਸੱਤ ਸਾਲਾ ਤੋਂ ਨਹੀਂ ਕਰਤੇ ਸੀਵਰ ਕਿਤੇ ਕੀ ਕਰਤੇ ਪਾਈਪਾ ਟੁੱਟੇ ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ ਲੇਕਿਨ ਕਰਜ਼ਾ ਚੜਾ ਚੜਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਤਾ ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਆ ਇਹਨਾਂ ਦੇ ਝੂਠ ਤੋਂ ਬੱਚੀਏ ਬਹੁਤ ਝੂਠ ਹੋ ਗਿਆ ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ ਹੁਣ ਕਮਰ ਕੱਸ ਲੋ ਮੈਂ ਵਾਦਾ ਤੁਹਾਨੂੰ ਕਰਦੀ ਆ ਉਸ ਤਕੜੀ ਨੂੰ ਕਾਮਯਾਬ ਕਰੋ ਲੈ ਕੇ ਆਓ ਤਕੜੀ ਦੀ ਸਰਕਾਰ ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ ਇੱਕ ਵਾਰ ਫੇਰ ਇਸ ਪੰਜਾਬ ਨੂੰ ਇਹ ਨਸ਼ਾ ਤੋਂ ਗੈਂਗਸਟਰਾਂ ਨੂੰ ਮੁਕਤ ਕਰਕੇ ਆਪਣੇ ਰੋਜ਼ਗਾਰ ਵੱਲ ਲੈ ਜਾ ਕੇ ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ ਜਿਹੜਾ ਪੰਜਾਬ ਦਾ ਹੱਕ ਹੈ ਅਸਲੀ ਬਦਲਾਮ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਲੈ ਕੇ ਆਓ ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਮਨੁੱਖਾ ਸਾਹਿਬ ਨੂੰ ਲੈ ਕੇ ਬੜਾ ਸਸਪੈਂਸ ਬਣਿਆ ਹੋਇਆ ਉਹ ਤਾਂ ਉਹ ਹੀ ਕਹਿ ਸਕਦੇ ਨੇ ਭਾਈ ਚਲੋ ਜੀ ਥੈਂਕ ਯੂ ਬਈ ਸਤਾਰਿਓ ਆਪਣੇ ਸਾਡੇ ਹਾਂ ਏਮਸ ਦਾ ਕ੍ਰੈਡਿਟ ਰੁਕ ਗਿਆ ਹੈ ਜਦੋਂ ਪਾਲ ਮਨੁੱਖਾ ਨੇ ਕਿਹਾ ਵੀ ਕੱਲ ਸਾਡੇ ਪ੍ਰੋਗਰਾਮ ਨੂੰ ਖਰਾਬ ਕਰ ਰਹੇ ਹੈ ਭਾਈ ਪਿੱਛੇ ਹੋ ਜਾ ਯਾਰ ਕਿਉਂ ਚੋਕ ਕੇ ਉਹ ਦਾਨਨੰਦ ਜੀ ਹੁਣ ਜਿਹੜੇ ਪੰਜਾਬ ਦੇ ਦੁਸ਼ਮਣ ਵਾਂਗ ਬੈਠੇ ਨੇ ਸਾਡੇ 750 ਕਿਸਾਨ ਜਿਨ੍ਹਾਂ ਨੇ ਮਰਵਾਤ ਤੇ ਤੇ ਫਿਰ ਮਾਫੀ ਮੰਗ ਕੇ ਕਾਲੇ ਕਾਨੂੰਨ ਵਾਪਸ ਲਿੱਤੇ ਇਹ ਕਹਿੰਦੇ ਤੁਹਾਡੀ ਕਮੇਟੀ ਬਣਾ ਕੇ ਤੁਹਾਡੀ ਐਮਐਸਪੀ ਲਾਜ਼ਮੀ ਕਰਾਂਗੇ ਤੇ ਅੱਜ ਤੱਕ ਨਹੀਂ ਲਾਜ਼ਮੀ ਕੀਤੀ ਬਲਕੇ ਹੁਣ ਵੀ ਪੰਜਾਬ ਦੇ ਹਕ ਹਦਾ ਛੇ ਜਦੋਂ ਉਹੀ ਹੱਕ ਮੰਗਣ ਵਾਸਤੇ ਕਿਸਾਨ ਬੈਠਦੇ ਨੇ ਤੇ ਕਿਵੇਂ ਜ਼ਖਮੀ ਕੀਤੇ ਜਾਂਦੇ ਕਿਵੇਂ ਕਤਲ ਕੀਤਾ ਜਾਂਦਾ ਹੈ ਧਾਰਮਿਕ ਸਾਲਾਂ ਚ ਉਹ ਕਬਜ਼ੇ ਕਰ ਰਹੇ ਨੇ ਬੰਦੀ ਸਿਕਾ ਲਈ ਦਿੱਤੀ ਹੋਈ ਗੁਰੂ ਨਾਨਕ ਪਾਤਸ਼ਾਹ ਜੇ ਮੂੰਹ ਤੋਂ ਮੁੱਕਰ ਗਏ ਸੋ ਇਹ ਲੋਕੀ ਪੰਜਾਬ ਦੇ ਹਿਮੈਤੀ ਨਾ ਸਾਡੇ ਕਿਸਾਨੀ ਦਾ ਪਾਣੀ ਸਾਨੂੰ ਖੋਣ ਤੋਂ ਫਿਰਦੇ ਨੇ ਗੁਣ ਇਹੋ ਜੀ ਪਾਰਟੀ ਚ ਕੋਈ ਪੰਜਾਬ ਦਾ ਦਰਦ ਅੱਖਣ ਵਾਲਾ ਤਾਂ ਜਾਊਗਾ ਨਹੀਂ ਜਿਹਦੇ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ ਹੈ